ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਹਿਲਣ ਸੂਈ ਵੀ ਵੱਛੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ। ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਲਾਲ ਸਿੰਘ ਜੀ।
ਪਿੰਡ?
ਭੱਠਲਾਂ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਵੱਛੀ ਦੀ ਜਾਣਕਾਰੀ ਦਿਓ, ਕਿੰਨਵੇਂ ਸੂਏ ਸੂਈ ਹੈ ਇਹ?
ਵੱਛੀ ਭਲੂਣੀ ਸੂਈ ਆ ਜੀ ਪਹਿਲੇ ਸੂਏ।
ਹਾਂਜੀ।
ਤੇ ਸਨੋਮੈਨ ਦੀ ਆਪ ਆ ਜੀ।
ਹਾਂਜੀ।
ਤੇ ਮੰਨ ਕੇ ਚੱਲੋ ਪਿੱਛੇ ਦੇ ਸਪਾਈਕ ਸੈਕਸਡ ਸੀਮਨ ਦੀ ਵੱਛੀ ਆ, ਸਪਾਈਕ ਬੁੱਲ ਦੇ।
ਠੀਕ ਆ।
ਹਾਂ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਪਰਸੋਂ ਰਾਤ ਸੂਈ ਆ ਜੀ।
ਠੀਕ ਆ।
ਹਾਂ ਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਵੱਛੀ ਬਹੁਤ ਸੋਹਣੀ ਕਰਮਾਂ ਵਾਲੀ ਦੇ ਤੇ ਆਪ ਵੀ ਬਹੁਤ ਸੋਹਣੀ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਠੀਕ ਹੈ ਜੀ, ਆਹ ਵੱਛੀ ਹੈ ਜੀ, ਥੋੜਾ ਜਿਹਾ ਕਰਦੀ ਆ ਬੱਚਾ ਅੰਦਾ ਕਰਕੇ। ਲਓ ਜੀ, ਬਾਕੀ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਲੇਵਾ। ਲਓ ਜੀ, ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ?
ਹਾਂ ਜੀ।
ਠੀਕ ਹੈ ਜੀ।
ਕਰਾਂਗੇ ਜਾਇਜ਼ ਜੀ ਮੰਨ ਕੇ।
ਠੀਕ ਹੈ ਜੀ, ਮਾੜਾ ਤੋਰ ਦੋ।
ਵੱਛੀ ਵੀ ਵੈਸੇ ਬਹੁਤ ਸੋਹਣੀ ਆ ਜੀ ਊਂ ਤਾਂ।
ਹਾਂਜੀ ਹਾਂਜੀ, ਵੱਛੀ ਬਹੁਤ ਸੋਹਣੀ ਹੈ, ਥੋੜਾ ਜਿਹਾ ਡਰਦੀ ਆ ਹਲੇ ਤੇ।
ਵੱਛੀ ਕਰਕੇ ਕਰਦੀ ਆ, ਊਂ ਨੀ ਕੋਈ ਚੱਕਰ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਤੋਰਾ ਤਾਰਾ ਭਰਾ। ਮੋੜ ਲਓ ਜੀ। ਲਓ ਜੀ। ਤੋਰਾ ਤਾਰਾ, ਕੱਦ ਵੱਡ, ਸਲੱਖ ਪੁਣਾ। ਲਓ ਜੀ, ਲਓ ਜੀ, ਸਿਰੇ ਵਾਲੀ ਦੀ ਬਣਦੇ ਵੀਰੇ ਇੱਧਰ। ਚੈੱਕ ਕਰ ਸਕਦੇ ਚੰਗੀ ਤਰ੍ਹਾਂ। ਵੱਛੀ ਬਹੁਤ ਸੋਹਣੀ ਹੈ ਮਗਰ। ਲਓ ਜੀ, ਕੱਦ ਕਾਠ ਸੋਹਣਾ ਤੇ ਲਓ ਜੀ, ਵੱਛੀ ਬਹੁਤ ਸੋਹਣੀ ਹੈ ਮਗਰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਵਾਲੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਹਾਂਜੀ ਬਾਈ।
ਹਾਂਜੀ, ਬਾਕੀ ਧਾਰਾਂ ਮਾਰ ਕੇ ਦਿਖਾ ਦੇਣੀ ਆਪਾਂ, ਊਂ ਕੁਛ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂ।
ਲਓ ਜੀ, ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾਣਾ ਵੱਛੀ ਛੱਡ ਕੇ। ਲਓ ਜੀ, ਲਓ ਜੀ। ਮਾਰ ਆ ਮੂਹਰਲੇ ਥਣ ਦੀ ਥਣ ਦੀ ਭਰਾ। ਠੀਕ ਹੈ, ਮਗਰਲੇ ਮਾਰ ਦੋ। ਲਓ ਜੀ, ਠੀਕ ਹੈ, ਠੀਕ ਹੈ ਵੀਰ, ਠੀਕ ਹੈ। ਲਓ ਜੀ, ਵੱਛੀ ਬਹੁਤ ਸੋਹਣੀ ਹੈ ਮਗਰ। ਠੀਕ ਹੈ ਜੀ, ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਬੰਨ੍ਹ ਦਿਓ।